ਦਰਖਤਾਂ ਨੂੰ ਪਿਆਰ ਕਰਨ ਵਾਲੇ ਕਿਸਾਨ ਦਾ ਤੁਹਾਨੂੰ ਅਸੀਂ ਖੇਤ ਦਿਖਾ ਰਹੇ ਹਾਂ, ਜਿੱਥੇ ਜਦੋਂ ਐਂਟਰ ਕਰਦੇ ਜਿੰਨੀ ਮਰਜ਼ੀ ਗਰਮੀ ਹੋਵੇ ਪਰ ਤੁਹਾਨੂੰ ਅੰਦਰ ਆਂਦੀ ਇੱਥੇ ਬੜੀ ਠੰਡੀ ਹਵਾ ਤੇ ਬੜਾ ਇੱਕ ਚੰਗਾ ਵਾਤਾਵਰਨ ਮਹਿਸੂਸ ਹੁੰਦਾ। ਜਿਨ੍ਹਾਂ ਨੇ ਆਪਣੇ ਜ਼ਮੀਨ ਦੇ ਆਲੇ ਦੁਆਲੇ ਕਹਿ ਲਈਏ ਜਾਂ ਮੋਟਰ ਤੇ ਬਾਨਵੇਂ ਤਰ੍ਹਾਂ ਦੇ ਜਿਹੜੇ ਬੂਟੇ ਲਾਏ ਸੀ, ਜਿਨ੍ਹਾਂ ਵਿੱਚੋਂ ਫਲਾਂ ਦੇ ਬੂਟੇ, ਅਮਰੂਦਾਂ ਦੇ ਬੂਟੇ ਹੈਗੇ ਆ, ਅਮਰੂਦ ਦੇ ਬੂਟੇ ਲੱਗੇ, ਇਹ ਤੋਂ ਇਲਾਵਾ ਡੇਜ਼ੀ ਕਿੰਨੂ ਹੋ ਗਿਆ, ਅਨਾਰ ਹੋ ਗਿਆ, ਫਾਲਸਾ ਹੋ ਗਿਆ, ਚੀਕੂ ਹੋ ਗਿਆ, ਆਲੂ ਬੁਖਾਰਾ ਹੋ ਗਿਆ, ਨਾਲ ਦੀ ਨਾਲ ਅੰਬ। ਇਹ ਸਾਰਾ ਜਿਹੜਾ ਏਰੀਆ ਹੈਗਾ ਤੁਹਾਨੂੰ ਅਸੀਂ ਕੈਮਰੇ ਜ਼ਰੀਏ ਦਿਖਾਉਂਦੇ ਹਾਂ ਕਿ ਸਾਰਾ ਹਰਾ ਭਰਿਆ, ਸਾਰੀ ਮੋਟਰ ਜਿਹੜੀ ਹੈ ਉਹ ਹਰਿਆਲੀ ਨਾਲ ਭਰੀ ਹੋਈ, ਸਾਰੇ ਇਲਾਕੇ 'ਚ ਹਰਿਆਲੀ ਜਿਹੜੀ ਹਰਿਆਲੀ ਹੈਗੀ ਹੈ ਇੱਥੇ ਤੁਹਾਨੂੰ ਸਾਰੀ ਦਿਖਾਉਂਦੇ ਹਾਂ ਅਸੀਂ ਤਸਵੀਰਾਂ।
ਇਹ ਮੈਂ ਉੱਨੀ ਸੌ ਤਰਾਸੀ ਤੋਂ ਖੇਤੀ ਦਾ ਕੰਮ ਕਰਦਾ ਜੀ ਅਤੇ ਮੈਂ ਦਸ ਕਿੱਲਿਆਂ ਦੀ ਖੇਤੀ ਕਰਦਾ ਅਤੇ ਉਦੋਂ ਤੋਂ ਹੀ ਮੈਨੂੰ ਇਹ ਸ਼ੌਂਕ ਆ ਵੀ ਆਪਦੇ ਘਰ ਦੇ ਨਿੰਬੂ ਹੋਣ, ਆਪਦੇ ਘਰ ਦਾ ਕੋਈ ਫਰੂਟ ਹੋਵੇ। ਅਤੇ ਯੂਨੀਵਰਸਿਟੀ ਮੈਨੂੰ ਬਹੁਤ ਚਿਰ ਦਾ ਮੈਂ ਜਾਂਦਾ ਆਉਣਾ ਜੀ, ਕੋਈ ਚਾਲੀ ਕੁ ਸਾਲ ਵੀ ਹੋ ਗਏ ਮੇਰਾ ਉੱਥੇ ਜਾਣ ਆਉਣ ਬਣਿਆ ਨੂੰ। ਉੱਥੇ ਜਿਵੇਂ ਜਿਵੇਂ ਕਿਵੇਂ ਕੋਈ ਨਵੀਆਂ ਵਰਾਇਟੀਆਂ ਫਰੂਟਾਂ ਦੀਆਂ ਆਉਂਦੀਆਂ, ਆਲੂ ਬੁਖਾਰੇ ਦੀਆਂ ਆਉਂਦੀਆਂ ਜਾਂ ਕਿੰਨੂ ਦੀ ਆਉਂਦੀ ਆ ਜਾਂ ਆੜੂ ਦੀ ਆਉਂਦੀ ਆ, ਕੁੱਲ ਮੇਰੇ ਉਹ ਵਰਾਇਟੀ ਖੇਤ ਲਾਈ ਵੀ ਆ ਜੀ।
ਅੱਛਾ, ਅਸੀਂ ਦੇਖ ਰਹੇ ਹਾਂ ਮੋਟਰ ਤਾਂ ਮੈਨੂੰ ਲੱਗਦਾ ਥੋੜੀ ਦਿਖਦੀ ਨਹੀਂ, ਸਾਰੀ ਅੱਗੇ ਇੰਨੀ ਹਰਿਆਲੀ ਆ, ਪਿੱਛੇ ਸਾਰੇ ਬੂਟੇ ਜਿਹੜੇ ਦਰਖਤ ਬਣੇ ਹੋਏ ਸਾਰਿਆਂ ਦੇ ਫਲ ਲੱਗਦਾ ਇਹਨਾਂ ਤੇ।
ਹਾਂਜੀ ਹਾਂ ਹਾਂਜੀ, ਸਾਰਿਆਂ ਦੇ ਫਲ ਲੱਗਦਾ। ਫਲ ਤੁਹਾਨੂੰ ਦਿਖਾਇਆ ਵੀ ਫਰੂਟ ਆਇਆ ਵਾ ਕਈਆਂ ਤੇ, ਕਈਆਂ ਤੇ ਕਿਵੇਂ ਹੁਣ ਆਲੂ ਬੁਖਾਰਾ ਸੀ ਉਹ ਲੱਗ ਹਟਿਆ ਜੀ, ਆੜੂ ਵੀ ਲੱਗ ਹਟਿਆ।
ਪਰ ਇਹ ਲੱਗਦਾ ਜੀ ਤੁਹਾਨੂੰ ਜਗਦੇਵ ਸਿੰਘ ਜੀ, ਇਹ ਜ਼ਰੂਰਤ ਬਣ ਗਈ ਹੈ ਹਰ ਉਸ ਸ਼ਖਸ ਦੀ ਜਿਹਨੇ ਧਰਤੀ ਤੇ ਰਹਿਣਾ, ਉਹਨੂੰ ਉਹਦਾ ਮੁੱਲ ਮੋੜਨਾ।
ਹਾਂਜੀ ਹਾਂਜੀ ਹਾਂਜੀ
ਨੁਕਸਾਨ ਅਸੀਂ ਕੀਤਾ ਧਰਤੀ ਦਾ ਸਾਰਾ, ਲੱਗਦਾ ਮੁੱਲ ਮੋੜਨਾ, ਇਹ ਹਰਿਆਲੀ ਇਸੇ ਤਰੀਕੇ ਨਾਲ ਵਧਾਣੀ ਪਊ ਸਭ ਨੂੰ।
ਹਾਂ, ਵਧਾਉਣੀ ਪਊਗੀ ਜੀ। ਵੇਖੋ ਇੱਥੇ ਟੈਂਪਰੇਚਰ ਕਿੰਨਾ ਹੈ।
ਤੁਸੀਂ ਦੇਖ ਰਹੇ ਹੋ Rozana Spokesman. ਇੱਕ ਪਾਸੇ ਅਸੀਂ ਤਸਵੀਰਾਂ ਦੇਖਦੇ ਹਾਂ ਕਿ ਵੱਖ-ਵੱਖ ਜਗ੍ਹਾ ਤੋਂ ਪਿਛਲੇ ਸਮੇਂ ਦੇ ਵਿੱਚ ਦਰਖਤਾਂ ਨੂੰ ਜਿਹੜੀ ਅੱਗ ਲਾਈ ਗਈ ਹੈ, ਚਾਹੇ ਉਹ ਵੱਟਾਂ ਦੇ ਕਿਨਾਰੇ ਘਾਹ ਸੀਗਾ ਜਾਂ ਵੈਸੇ ਹੀ ਅੱਗ ਦੀਆਂ ਬੜੀਆਂ ਤਸਵੀਰਾਂ ਦੇਖਣ ਨੂੰ ਮਿਲਿਆ ਕਿ ਬੜੇ ਦਰਖਤ ਜਿਹੜੇ ਆ ਉਹ ਸੜ ਗਏ ਆ। ਤਾਂ ਅੱਜ ਤੁਹਾਨੂੰ ਅਸੀਂ ਇੱਕ ਐਸੇ ਕਿਸਾਨ ਨਾਲ ਮਿਲਵਾਉਂਦੇ ਹਾਂ ਜਿਨ੍ਹਾਂ ਦਾ ਨਾਮ ਜਗਦੇਵ ਸਿੰਘ ਹੈ ਤਾਂ ਬੁਰਜ ਥਰੋੜ ਪਿੰਡ ਦੇ ਉਹ ਰਹਿਣ ਵਾਲੇ ਨੇ। ਉਸ ਕਿਸਾਨ ਨੇ ਆਪਣੇ ਜਿਹੜੀ ਦਸ ਕਿੱਲੇ ਜ਼ਮੀਨ ਤੇ ਜਿਹੜੀ ਖੇਤੀ ਕਰਦੇ ਆ ਤੇ ਜਿਹੜੀ ਮੋਟਰ ਹੈਗੀ, ਉਸ ਮੋਟਰ ਦੇ ਆਲੇ ਦੁਆਲੇ ਤੇ ਜ਼ਮੀਨ ਦੇ ਆਲੇ ਦੁਆਲੇ ਬਾਨਵੇਂ ਤਰ੍ਹਾਂ ਦੇ ਜਿਹੜੇ ਬੂਟੇ ਲਾਏ ਸੀ, ਜਿਹੜੇ ਅੱਜ ਦਰਖਤ ਬਣ ਚੁੱਕੇ ਆ, ਜਿਨ੍ਹਾਂ ਵਿੱਚੋਂ ਕਈ ਫਲਾਂ ਦੇ ਬੂਟੇ, ਅੰਬ ਹੈਗਾ, ਜਾਮਣ ਹੈਗਾ, ਕਿੰਨੂ ਹੈਗੇ ਆ। ਤਾਂ ਮੋਟਰ ਦਿਖਾਉਂਦੇ ਆ ਤੁਹਾਨੂੰ। ਸਰਕਾਰ ਵੀ ਕਹਿ ਰਹੀ ਹੈ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਹਰਿਆਲੀ ਲੈ ਕੇ ਆਓ, ਪਰ ਇਹ ਹਰਿਆਲੀ ਨੂੰ, ਦਰਖਤਾਂ ਨੂੰ ਪਿਆਰ ਕਰਨ ਵਾਲੇ ਕਿਸਾਨ ਦਾ ਤੁਹਾਨੂੰ ਅਸੀਂ ਖੇਤ ਦਿਖਾ ਰਹੇ ਹਾਂ, ਜਿੱਥੇ ਜਦੋਂ ਐਂਟਰ ਕਰਦੇ ਜਿੰਨੀ ਮਰਜ਼ੀ ਗਰਮੀ ਹੋਵੇ ਪਰ ਤੁਹਾਨੂੰ ਅੰਦਰ ਆਂਦੀ ਇੱਥੇ ਬੜੀ ਠੰਡੀ ਹਵਾ ਤੇ ਬੜਾ ਇੱਕ ਚੰਗਾ ਵਾਤਾਵਰਨ ਮਹਿਸੂਸ ਹੁੰਦਾ। ਤਾਂ ਦੇਖੋ ਤਸਵੀਰਾਂ, ਇਹ ਬੁਰਜ ਥਰੋੜ ਦੇ ਦਰਖਤਾਂ ਨੂੰ ਪਿਆਰ ਕਰਨ ਵਾਲੇ ਕਿਸਾਨ ਦਾ ਖੇਤ ਹੈ, ਜਗਦੇਵ ਸਿੰਘ ਜਿਨ੍ਹਾਂ ਦਾ ਨਾਮ ਹੈਗਾ, ਜਿਨ੍ਹਾਂ ਨੇ ਆਪਣੇ ਜ਼ਮੀਨ ਦੇ ਆਲੇ ਦੁਆਲੇ ਕਹਿ ਲਈਏ ਜਾਂ ਮੋਟਰ ਤੇ ਬਾਨਵੇਂ ਤਰ੍ਹਾਂ ਦੇ ਜਿਹੜੇ ਬੂਟੇ ਲਾਏ ਸੀ, ਜਿਨ੍ਹਾਂ ਵਿੱਚੋਂ ਫਲਾਂ ਦੇ ਬੂਟੇ, ਅਮਰੂਦਾਂ ਦੇ ਬੂਟੇ ਹੈਗੇ ਆ, ਅਮਰੂਦ ਦੇ ਬੂਟੇ ਲੱਗੇ, ਇਹ ਤੋਂ ਇਲਾਵਾ ਡੇਜ਼ੀ ਕਿੰਨੂ ਹੋ ਗਿਆ, ਅਨਾਰ ਹੋ ਗਿਆ, ਹੋ ਫਾਲਸਾ ਹੋ ਗਿਆ, ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੇ ਕਹਿ ਦਈਏ ਕਿ ਚੀਕੂ ਹੋ ਗਿਆ, ਆਲੂ ਬੁਖਾਰਾ ਹੋ ਗਿਆ, ਨਾਲ ਦੀ ਨਾਲ ਅੰਬ, ਇਹ ਸਾਰਾ ਜਿਹੜਾ ਏਰੀਆ ਹੈਗਾ ਤੁਹਾਨੂੰ ਅਸੀਂ ਕੈਮਰੇ ਜ਼ਰੀਏ ਦਿਖਾਉਂਦੇ ਹਾਂ ਕਿ ਸਾਰਾ ਹਰਾ ਭਰਿਆ, ਸਾਰੀ ਮੋਟਰ ਜਿਹੜੀ ਹੈ ਉਹ ਹਰਿਆਲੀ ਨਾਲ ਭਰੀ ਹੋਈ, ਸਾਰੇ ਇਲਾਕੇ 'ਚ ਹਰਿਆਲੀ ਜਿਹੜੀ ਹਰਿਆਲੀ ਹੈਗੀ ਹੈ, ਇੱਥੇ ਤੁਹਾਨੂੰ ਸਾਰੀ ਦਿਖਾਉਂਦੇ ਹਾਂ ਅਸੀਂ ਤਸਵੀਰਾਂ। ਤੇ ਜਗਦੇਵ ਸਿੰਘ ਜੀ ਦਾ ਜਿਹੜੀ ਮੋਟਰ ਤੇ ਤੁਹਾਨੂੰ ਲੈ ਕੇ ਆਏ ਆ, ਜਿਹੜੀ ਬੜੇ ਮਸ਼ਹੂਰ ਨੇ ਇਸ ਇਲਾਕੇ ਦੇ ਵਿੱਚ, ਚੰਗੀ ਨੌਲੇਜ ਰੱਖਦੇ ਨੇ ਬਾਗਬਾਨੀ ਦੇ ਪ੍ਰਤੀ, ਕਹਿ ਸਕਦਾ ਕਿ ਖੇਤੀਬਾੜੀ ਚੰਗੀ ਨੌਲੇਜ ਤਾਂ ਹੈਗੀ, ਪਰ ਫਲਾਂ ਦੇ ਬੂਟਿਆਂ ਦੇ ਪ੍ਰਤੀ ਇੱਕ ਚੰਗਾ ਇਹਨਾਂ ਦਾ ਰੁਝਾਨ ਹੈ। ਤਾਂ ਜਦੋਂ ਅਸੀਂ ਐਂਟਰ ਕਰਦੇ ਹਾਂ ਤਾਂ ਐਂਟਰੈਂਸ ਤੋਂ ਹੀ ਜਦੋਂ ਮਾਹੌਲ ਦੇਖ ਕੇ ਇੱਕ ਵਾਰ ਤਾਂ ਬੜੀ ਤਬੀਅਤ ਖੁਸ਼ ਹੋ ਜਾਂਦੀ ਹੈ ਕਿ ਇੰਨੀ ਹਰਿਆਲੀ ਦੇ ਵਿੱਚ ਬੰਦਾ ਪਹੁੰਚ ਗਿਆ। ਮੋਟਰ ਦੇਖੋ ਬਣਾ ਰੱਖੀ ਹੈ ਜਿੱਥੇ ਬਾਨਵੇਂ ਤਰ੍ਹਾਂ ਦੇ ਜਿਹੜੇ ਹੈ ਬੂਟੇ ਲਾਏ ਸੀ, ਜਿਹੜੇ ਅੱਜ ਦਰਖਤ ਬਣ ਚੁੱਕੇ ਆ, ਤਾਂ ਹਰ ਪਾਸੇ ਹਰਿਆਲੀ ਹਰਿਆਲੀ ਤੁਹਾਨੂੰ ਮਿਲੂਗੀ। ਇਹ ਬਰਕੈਨ ਲਾਈ ਹੋਈ ਆ, ਪਿੱਛੇ ਅੰਜੀਰ ਆ ਗਿਆ, ਫਲਾਂ ਦੇ ਬੂਟੇ ਹੈਗੇ, ਯਾਨੀ ਖੇਤੀ ਦੇ ਨਾਲ ਨਾਲ ਜਿਹੜੇ ਫਲਾਂ ਦੇ ਬੂਟੇ ਲਾਏ ਆ ਉਹ ਆਪ ਦੇ ਵਾਸਤੇ ਲਾਏ ਨੇ, ਇਹਨਾਂ ਦੇ ਆਪਣੇ ਘਰ ਵਾਸਤੇ ਲਾਏ ਨੇ। ਤਾਂ ਬਹੁਤ ਇੱਕ ਚੰਗਾ ਮੈਸੇਜ ਜਿਹੜਾ ਹੈਗਾ ਤੁਹਾਨੂੰ ਇੱਕ ਐਂਟਰੈਂਸ ਤੋਂ ਵੀ ਦਿਖਾ ਦਿੰਦੇ ਹਾਂ। ਅਸੀਂ ਜਗਦੇਵ ਸਿੰਘ ਜੀ ਦੀ ਮੋਟਰ ਤੇ ਪਹੁੰਚੇ। ਇਸ ਮੋਟਰ ਦਾ ਮਾਹੌਲ ਇੰਨਾ ਕੁ ਵਧੀਆ ਬਣਾ ਰੱਖਿਆ ਕਿ ਸਾਰੀ ਹਰਿਆਲੀ ਇੱਥੇ ਭਰੀ ਹੋਈ ਹੈ ਤੇ ਹਰ ਪਾਸੋਂ ਹਰਿਆਲੀ ਹੀ ਹਰਿਆਲੀ ਹੈ, ਬਿਲਕੁਲ ਵੀ ਗਰਮੀ ਦਾ ਅਹਿਸਾਸ ਨਹੀਂ ਹੁੰਦਾ। ਦੇਖੋ ਇੱਥੋਂ ਫਰੂਟ ਦੇ ਪਲਾਂਟ ਜਿਹੜੇ ਸ਼ੁਰੂ ਹੋ ਜਾਂਦੇ ਆ। ਆ ਵੀ ਫਰੂਟ ਦਾ ਪਲਾਂਟ ਲੱਗਦਾ ਮੈਨੂੰ, ਇਹ ਆਲੂ ਬੁਖਾਰਾ ਜਾਂ ਕਿਸੇ ਹੋਰ ਵੈਰਾਈਟੀ ਦਾ ਹੈਗਾ। ਇਹਦੋਂ ਪਿੱਛੇ ਗੱਲ ਕਰ ਲਈ, ਉਦੋਂ ਪਿੱਛੇ ਵੀ ਲਾਈਨ ਲੱਗੀ ਹੋਈ ਅਮਰੂਦਾਂ ਦੇ, ਕਿੰਨੂਆਂ ਦੇ ਬੂਟਿਆਂ ਦੀ, ਯਾਨੀ ਚਾਰੋਂ ਪਾਸੋਂ ਖੇਤ ਦੇ ਚਾਰੋਂ ਪਾਸੋਂ ਇਹਨਾਂ ਨੇ ਕਵਰ ਕੀਤਾ ਹੋਇਆ ਗ੍ਰੀਨਰੀ ਦੇ ਨਾਲ। ਹਰਿਆਲੀ ਨੂੰ, ਫਲਾਂ ਨੂੰ ਦੇ ਬੂਟਿਆਂ ਵਾਲੇ ਪਾਸੇ ਚੰਗਾ ਰੁਝਾਨ ਆ ਕਿ ਹੁਣ ਨਾਲ ਦੇ ਕਿਸਾਨ ਨੇ ਉਹਨਾਂ ਨੂੰ ਵੀ ਜਾਗਰੂਕ ਇਹ ਕਰਨ ਲੱਗੇ ਨੇ। ਤਾਂ ਉਹ ਵੀ ਆ ਦੇਖੋ, ਇਹ ਆਂਵਲੇ ਦਾ ਵੀ ਇੱਕ ਦਰਖਤ ਹੈਗਾ ਇੱਥੇ, ਆਂਵਲੇ ਦਾ ਲੱਗਿਆ ਹੋਇਆ ਪਿੱਛੇ। ਬਹੁਤ ਵਧੀਆ ਇਸ ਕਿਸਾਨ ਦਾ ਜਿਹੜਾ ਕਹਿ ਦਈਏ ਕਿ ਪਿਆਰ ਹੈਗਾ ਨੇਚਰ ਦੇ ਨਾਲ। ਬੜੇ ਕਿਸਾਨ ਜਿਹੜੇ ਕੁਦਰਤ ਵਾਸਤੇ ਕਹਿ ਸਕਦਾ ਕਿ ਸ਼ੁਰੂ ਤੋਂ ਹੀ ਕੰਮ ਕਰਦੇ ਆ ਰਹੇ। ਤੇ ਜਗਦੇਵ ਸਿੰਘ ਜੀ ਦਾ ਜਦੋਂ ਐਂਟਰੈਂਸ ਕਰਦੇ ਆ ਤਾਂ ਤੁਸੀਂ ਦੇਖੋ ਇੱਕ ਪਾਸੇ ਫਲਾਂ ਦੇ ਬੂਟੇ ਨੇ, ਦੂਜੇ ਸਾਈਡ ਦੇ ਉੱਤੇ ਗੁਲਾਬ, ਸਾਰੇ ਰਸਤੇ 'ਚ ਮੋਟਰ ਦਿਖਾ ਰਹੇ ਆ ਤੁਹਾਨੂੰ ਜਿੱਥੇ ਇੰਨੀ ਕੁ ਹਰਿਆਲੀ ਭਰੀ ਹੋਈ ਹੈ ਕਿ ਇੱਥੇ ਗਰਮੀ ਦਾ ਅਹਿਸਾਸ ਬਿਲਕੁਲ ਨਹੀਂ ਹੁੰਦਾ। ਜਗਦੇਵ ਸਿੰਘ ਬੁਰਜ ਥਰੋੜ ਪਿੰਡ ਦੇ ਕਿਸਾਨ ਦਾ ਖੇਤ ਹੈ, ਜਿਹੜਾ ਕਿਸਾਨ ਆਪਣੇ ਦਰਖਤਾਂ ਨੂੰ ਪਿਆਰ ਕਰਦਾ, ਤਾਂ ਸਾਰਾ ਦਿਨ ਰਾਤਾਂ ਨੂੰ ਵੀ ਜਿਹੜਾ ਇੱਥੇ ਜਾਗ ਜਾਗ ਕੇ ਉਹ ਕਹਿ ਸਕਦਾ ਕਿ ਆਪਣਾ ਸਮਾਂ ਲੰਘਾਉਂਦੇ ਆ। ਬੜੀ ਵੱਖਰੀ ਤਰ੍ਹਾਂ ਦੀ ਇੱਕ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਕਿਸੇ ਇਸ ਤਰੀਕੇ ਦੇ ਕਿਸਾਨ ਦੇ ਕੋਲ ਪਹੁੰਚਦੇ ਆ ਜਿਹੜੇ ਰੁੱਖਾਂ ਦੀ ਸੰਭਾਲ ਕਰਦੇ ਆ। ਤਾਂ ਇਹਨਾਂ ਤੋਂ ਪ੍ਰੇਰਿਤ ਹੋ ਕੇ ਨਾਲ ਦੇ ਕਿਸਾਨਾਂ ਨੇ ਵੀ ਆਪਣੀ ਜ਼ਮੀਨਾਂ ਤੇ ਜਿਹੜੇ ਆ ਉਹ ਫਲਾਂ ਦੇ ਬੂਟੇ ਲਾਣੇ ਸ਼ੁਰੂ ਕਰ ਦਿੱਤਾ। ਥੋੜਾ ਇੱਧਰ ਵੀ ਦਿਖਾ ਦੇਣਾ ਤੁਹਾਨੂੰ, ਅੰਬ ਦਾ ਬੂਟਾ ਲਾਇਆ ਸੀ ਜਿਹੜਾ ਅੱਜ ਵੱਡਾ ਦਰਖਤ ਬਣ ਚੁੱਕਿਆ। ਤੁਸੀਂ ਦੇਖੋ ਬਾਨਵੇਂ ਤਰ੍ਹਾਂ ਦੇ ਬੂਟੇ ਨੇ ਜਿਹੜੇ ਅੱਜ ਦਰਖਤ ਬਣ ਕੇ ਫਲ ਵੀ ਦੇ ਰਹੇ ਆ ਤੇ ਛਾਂ ਵੀ ਦੇ ਰਹੇ ਆ। ਤਾਂ ਜਗਦੇਵ ਸਿੰਘ ਨਾਲ ਵੀ ਅਸੀਂ ਗੱਲ ਕਰਾਂਗੇ ਜਿਨ੍ਹਾਂ ਦੀ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਈਆਂ। ਤਾਂ ਇਸ ਵਕਤ ਜਗਦੇਵ ਸਿੰਘ ਜੀ ਵੀ ਸਾਡੇ ਨਾਲ ਇੱਥੇ ਹੈਗੇ ਨੇ। ਤਾਂ ਜਿਹੜੀਆਂ ਉਹਨਾਂ ਨੂੰ ਖੇਤ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਉਹ ਇਸ ਕਰਕੇ ਦਿਖਾ ਰਹੇ ਹਾਂ ਵੀ ਬੜੇ ਕਿਸਾਨ ਜਿਹੜੇ ਆ ਜਾਗਰੂਕ ਹੋਣ, ਕਿਉਂਕਿ ਬਹੁਤ ਲੋੜ ਆ ਸਾਨੂੰ ਆਪਣੇ ਕੁਦਰਤ ਨੂੰ ਸੰਭਾਲ ਕੇ ਰੱਖਣ ਦੀ। ਤਾਂ ਕੁਦਰਤ ਜੇਕਰ ਸੰਭਾਲਾਂਗੇ ਤਾਂ ਹੀ ਸਾਨੂੰ ਜਿਹੜਾ ਵਧੀਆ ਮਾਹੌਲ ਮਿਲੂਗਾ, ਆਉਣ ਵਾਲੀ ਨਸਲਾਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਇੱਕ ਚੰਗਾ ਵਾਤਾਵਰਨ ਅਸੀਂ ਵਾਤਾਵਰਨ ਦੇ ਸਕਾਂਗੇ। ਤਾਂ ਮੋਟਰ ਦੇ ਉੱਤੇ ਇੰਨੇ ਤਰ੍ਹਾਂ ਦੇ ਬੂਟੇ ਲਾ ਕੇ, ਦਰਖਤ ਲਾ ਕੇ ਅੱਜ ਇੰਨਾ ਕੁ ਸੁਖਾਵਾਂ ਮਾਹੌਲ ਬਣਾਇਆ ਕਿ ਇਹਨਾਂ ਦਾ ਪਿੰਡ ਤੋਂ ਪਿੰਡ ਜਾਣ ਨੂੰ ਦਿਲ ਨਹੀਂ ਕਰਦਾ, ਖੇਤ ਦੇ ਵਿੱਚ ਹੀ ਇੱਥੇ ਸਾਰਾ ਦਿਨ ਇੱਥੇ ਕੰਮ ਕਰਦੇ। ਜਗਦੇਵ ਸਿੰਘ ਜੀ ਸਾਡੇ ਨਾਲ ਹੈ, ਤਾਂ ਇਹਨਾਂ ਨਾਲ ਗੱਲ ਕਰਾਂਗੇ। ਰੁੱਖਾਂ ਨੂੰ ਪਿਆਰ ਕਰਨ ਵਾਲੇ ਉਸ ਕਿਸਾਨ ਨਾਲ ਤੁਹਾਨੂੰ ਮਿਲਵਾ ਰਹੇ ਹਾਂ ਜਿਨ੍ਹਾਂ ਦੇ ਚਰਚੇ ਦੂਰ ਦੂਰ ਤੱਕ ਹੈਗੇ ਆ, ਕਿਉਂਕਿ ਫਲਾਂ ਦੇ ਬੂਟਿਆਂ ਦੇ ਪ੍ਰਤੀ ਚੰਗੀ ਨੌਲੇਜ ਇਹ ਰੱਖਦੇ ਨੇ। ਜਗਦੇਵ ਸਿੰਘ ਜੀ, ਬੜਾ ਲੰਬਾ ਟਾਈਮ ਹੋ ਗਿਆ ਜੀ ਅਸੀਂ ਦੇਖ ਰਹੇ ਹਾਂ ਤੁਸੀਂ ਇਹ ਮਿਹਨਤ ਕਰ ਰਹੇ ਹੋ ਇਹ ਜਗ੍ਹਾ ਦੇ ਉੱਤੇ। ਆ ਸਾਰੀ ਜਿਹੜੀ ਇੱਥੋਂ ਲੈ ਕੇ ਜਿੰਨਾ ਏਰੀਆ ਹੈਗਾ ਸਾਰਾ ਕਵਰ ਕਰ ਰੱਖਿਆ ਤੁਸੀਂ ਬੂਟਿਆਂ ਦੇ ਨਾਲ, ਦਰਖਤ ਲੱਗੇ ਹੋਏ ਆ। ਇਹ ਕਿਸਾਨ ਤਾਂ ਸ਼ੁਰੂ ਤੋਂ ਖੇਤੀ ਨਾਲ ਜੁੜਿਆ ਹੋਇਆ, ਇਸ ਪਾਸੇ ਕਦੋਂ ਦਾ ਰੁਝਾਨ ਹੈ ਜੀ?
ਪਹਿਲਾਂ ਤਾਂ ਸਾਰੇ ਵੇਖਣ ਵਾਲੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਇੱਥੇ ਆਉਣ ਤੇ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਸਮਾਂ ਕੱਢਿਆ। ਲੋਕਾਂ ਨੂੰ ਇਸ ਪਾਸੇ ਲਾਉਣ ਵਾਸਤੇ ਇਹ ਵੀ ਇੱਕ ਯੋਗਦਾਨ ਹੈ। ਮੀਡੀਆ ਦੇ ਵਿੱਚ ਗ੍ਰੀਨਰੀ ਦਾ ਵੇਖ ਕੇ ਇੱਥੇ ਕੋ ਹੋਰ ਲੋਕਾਂ ਨੂੰ ਵੀ ਇਹਦੇ ਬਾਰੇ ਆਊਗਾ ਵੀ ਅਸੀਂ ਵੀ ਲਾਈਏ। ਇਹ ਮੈਂ ਉੱਨੀ ਸੌ ਤਰਾਸੀ ਤੋਂ ਖੇਤੀ ਦਾ ਕੰਮ ਕਰਦਾ ਜੀ ਅਤੇ ਮੈਂ ਦਸ ਕਿੱਲਿਆਂ ਦੀ ਖੇਤੀ ਕਰਦਾ ਅਤੇ ਉਦੋਂ ਤੋਂ ਹੀ ਮੈਨੂੰ ਇਹ ਸ਼ੌਂਕ ਆ ਵੀ ਆਪਦੇ ਘਰ ਦੇ ਨਿੰਬੂ ਹੋਣ, ਆਪਦੇ ਘਰ ਦਾ ਕੋਈ ਫਰੂਟ ਹੋਵੇ। ਅਤੇ ਯੂਨੀਵਰਸਿਟੀ ਮੈਨੂੰ ਬਹੁਤ ਚਿਰ ਦਾ ਮੈਂ ਜਾਂਦਾ ਆਉਣਾ ਜੀ, ਕੋਈ ਚਾਲੀ ਕੁ ਸਾਲ ਵੀ ਹੋ ਗਏ ਮੇਰਾ ਉੱਥੇ ਜਾਣ ਆਉਣ ਬਣਿਆ ਨੂੰ। ਉੱਥੇ ਜਿਵੇਂ ਜਿਵੇਂ ਕਿਵੇਂ ਕੋਈ ਨਵੀਆਂ ਵਰਾਇਟੀਆਂ ਫਰੂਟਾਂ ਦੀਆਂ ਆਉਂਦੀਆਂ, ਆਲੂ ਬੁਖਾਰੇ ਦੀਆਂ ਆਉਂਦੀਆਂ ਜਾਂ ਕਿੰਨੂ ਦੀ ਆਉਂਦੀ ਆ ਜਾਂ ਆੜੂ ਦੀ ਆਉਂਦੀ ਆ, ਕੁੱਲ ਮੇਰੇ ਉਹ ਵਰਾਇਟੀ ਖੇਤ ਲਾਈ ਵੀ ਆ ਜੀ। ਅਤੇ ਇੱਕ ਤਾਂ ਗਰੀਨਰੀ, ਇੱਕ ਮੇਰਾ ਇੱਥੇ ਰਹਿਣ ਨੂੰ ਹੀ ਜ਼ਿਆਦਾ ਜੀਅ ਕਰਦਾ। ਕਦੋਂ ਕੋਈ ਲੱਗੇ ਹੁਣ ਮੈਂ ਸੁਬਾਹ ਉੱਠ ਕੇ ਮੈਨੂੰ ਇਉਂ ਹੁੰਦਾ ਵੀ ਕਰਾਂ ਮੈਂ ਖੇਤ ਜਾਵਾਂ, ਉੱਥੇ ਦੇਖਾਂ ਵੀ ਕੋਈ ਪੱਕਿਆ ਫਲ ਜਾਂ ਲੱਗਿਆ ਜਾਂ ਉਹਨੂੰ ਕੋਈ ਕੀੜਾ ਤਾਂ ਨਹੀਂ ਲੱਗਿਆ ਜਾਂ ਉਹਨੂੰ ਪਾਣੀ ਲਾਉਣ ਵਾਲਾ। ਇਸ ਤਰ੍ਹਾਂ ਹੀ ਵਿੱਚ ਮੇਰੀ ਸਬਜ਼ੀ ਦਾ ਵੀ ਹੈਗਾ। ਅੱਜ ਤੱਕ ਮੈਂ ਕਿਤੇ ਕੋਈ ਸਬਜ਼ੀ ਬਾਜ਼ਾਰੋਂ ਲੈ ਕੇ ਨਹੀਂ ਖਾਧੀ।
ਹੂੰ ਇੱਥੋਂ ਹੀ ਸਬਜ਼ੀ।
ਹਾਂ, ਸਾਰੀ ਸਬਜ਼ੀ ਮੈਂ ਆਪਦੇ ਖੇਤ 'ਚ ਹੀ ਪੈਦਾ ਕਰਦਾ ਅਤੇ ਵਾਧੂ ਸਬਜ਼ੀ ਮੈਂ ਆਪਦੇ ਕਿਸੇ ਯਾਰਾਂ ਮਿੱਤਰਾਂ ਨੂੰ ਵੀ ਵੰਡ ਦਿੰਦਾ।
ਹੂੰ ਅੱਛਾ, ਅਸੀਂ ਦੇਖ ਰਹੇ ਹਾਂ ਮੋਟਰ ਤਾਂ ਮੈਨੂੰ ਲੱਗਦਾ ਥੋੜੀ ਦਿਖਦੀ ਨਹੀਂ, ਸਾਰੀ ਅੱਗੇ ਇੰਨੀ ਹਰਿਆਲੀ ਆ, ਪਿੱਛੇ ਸਾਰੇ ਬੂਟੇ ਜਿਹੜੇ ਦਰਖਤ ਬਣੇ ਹੋਏ ਸਾਰਿਆਂ ਦੇ ਫਲ ਲੱਗਦਾ ਇਹਨਾਂ ਤੇ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦੇ ਫਲ ਲੱਗਦਾ। ਫਲ ਤੁਹਾਨੂੰ ਦਿਖਾਇਆ ਵੀ ਫਰੂਟ ਆਇਆ ਵਾ ਕਈਆਂ ਤੇ, ਕਈਆਂ ਤੇ ਕਿਵੇਂ ਹੁਣ ਆਲੂ ਬੁਖਾਰਾ ਸੀ ਉਹ ਲੱਗ ਹਟਿਆ ਜੀ, ਆੜੂ ਵੀ ਲੱਗ ਹਟਿਆ। ਹਰ ਮਹੀਨੇ ਕੋਈ ਨਾ ਕੋਈ ਫਰੂਟ ਚੱਲਦਾ ਰਹਿੰਦਾ ਜੀ।
ਪਰ ਬਾਨਵੇਂ ਦਰਖਤ ਤੁਹਾਡੇ ਇੱਥੇ ਲੱਗੇ ਹੋਏ ਆ, ਫਰੂਟ ਵਾਲੇ ਵੀ ਤੇ ਦੂਜੇ ਵੀ ਛਾਂ ਵਾਲੇ।
ਹਾਂਜੀ, ਫਰੂਟ ਵਾਲੇ ਕੋਈ ਸ਼ਾਨਦਾਰ ਵੀ ਹੈ।
ਮੈਨੂੰ ਲੱਗਦਾ ਹੈ ਜੇ ਬਾਨਵੇਂ ਤੁਸੀਂ ਇਕੱਲੇ ਨੇ ਲਾਏ, ਜੇ ਇਕੱਲਾ ਇਕੱਲਾ ਕਿਸਾਨ ਵੀ ਕੋਸ਼ਿਸ਼ ਕਰੇ ਤਾਂ ਸੈਂਕੜੇ ਦਰਖਤ ਹੋ ਜਾਣਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਹੋ ਸਕਦੇ।
ਅੱਛਾ, ਕਿੰਨੇ ਕੁ ਕਿਸਾਨ ਇੱਥੇ ਤੁਹਾਡੇ ਇਹ ਦੇਖਣ ਆਉਂਦੇ ਆ, ਕਿਉਂਕਿ ਫਰੂਟ ਦੀ ਦੇਖਭਾਲ ਵੀ ਕਰਨੀ ਪੈਂਦੀ, ਨੌਲੇਜ ਵੀ ਲੈ ਕੇ ਜਾਂਦੇ ਤੁਹਾਨੂੰ ਵੀ ਆਹ ਬੂ ਕਿਸਮ ਲਾਓ ਇੱਥੇ?
ਹਾਂਜੀ ਹਾਂਜੀ, ਮੇਰੇ ਕੋਲੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਬਠਿੰਡੇ ਕਿਹੜਾ ਇਹਦੇ ਸਟੇਸ਼ਨ ਹੈ, ਉਹ ਸਮੇਂ ਸਮੇਂ 'ਤੇ ਮੇਰੇ ਕੋਲੇ ਇੱਥੇ ਆਉਂਦੇ ਰਹਿੰਦੇ ਆ, ਉਹ ਮੈਨੂੰ ਵੀ ਕੁਛ ਗਾਈਡ ਵੀ ਕਰਦੇ ਆ ਵੀ ਆਹ ਲਾਓ ਤੁਸੀਂ, ਆਹ ਲਾਓ। ਉੱਥੇ ਹੀ ਸਾਰੇ ਆਉਣ ਜਾਣ ਵਾਲੇ, ਮੈਂ ਉੱਥੇ ਵੀ ਉਹਨਾਂ ਦੀ ਵੇਖ ਕੇ ਆਉਣਾ ਵੀ ਇਹਨਾਂ ਦੀ ਕਿਵੇਂ ਕਟਿੰਗ ਕੀਤੀ ਵੀ ਹੈ, ਕੀ ਕੀਤਾ ਵਾ, ਕਿਸ ਤਰ੍ਹਾਂ ਇਹ ਸੰਭਾਲ ਕਰਦੇ ਆ। ਉਹਨਾਂ ਨੂੰ ਵੇਖ ਕੇ ਮੈਂ ਉਸ ਤਰ੍ਹਾਂ ਮਾੜਾ ਮੋਟਾ ਜਿੰਨਾ ਕੁ ਮੈਥੋਂ ਹੁੰਦਾ ਉਹ ਕਰਦਾ ਜੀ।
ਅੱਛਾ, ਆ ਜਿਹੜਾ ਨਾਲ ਦੇ ਕਿਸਾਨ ਹੈਗੇ ਤੁਹਾਡੇ, ਇਹ ਵੀ ਫ- ਫਲਾਂ ਦੇ ਬੂਟੇ ਲਾਏ ਵੀ ਤੁਹਾਡੇ ਤੋਂ ਪ੍ਰੇਰਿਤ ਹੋ ਕੇ ਲਾਏ ਇਹਨਾਂ ਨੇ?
ਹਾਂਜੀ ਇਹ ਹਾਂਜੀ ਇਹ ਬੰਦੇ ਜੀ ਕੈਨੇਡਾ ਗਏ ਵੇ ਆ ਜੀ, ਅਤੇ ਉਹ ਕਦੋਂ ਆਏ ਅਤੇ ਉਹਨਾਂ ਨੇ ਇੱਥੇ ਮੇਰਾ ਵੇਖਿਆ, ਉਹ ਮੈਨੂੰ ਕਹਿੰਦੇ ਵੀ ਆਹ ਰਾਹ ਸੀਗਾ ਸਾਡਾ ਪਹਿਲਾਂ ਥੋੜ੍ਹਾ ਚੌੜਾ, ਫਿਰ ਇਹ ਕਹਿੰਦੇ ਸਾਰਾ ਰਾਹ ਛਡਾ ਕੇ ਵੀ ਇਸ ਪਾਸੇ ਵੀ ਸਾਰੇ ਲਾ ਦਿਓ।
ਅੱਛਾ। ਹੂੰ
ਕੁਛ ਤਾਂ ਮੇਰੇ ਉੱਧਰ ਅਮਰੂਦ ਲਾਏ ਵੇ ਆ ਜੀ, ਇੱਧਰਲੇ ਪਾਸੇ ਮੈਂ ਗੁਲਾਬ ਲਾਤਾ, ਕੁਛ ਇੱਥੇ ਹੁਣ ਬੂਟੇ ਲਿਆ ਕੇ ਰੱਖੇ ਹੋਏ, ਜ਼ਿਆਦਾ ਗਰਮੀ ਕਰਕੇ ਮੈਂ ਲਾਏ ਨਹੀਂ, ਘਰੇ ਪਏ ਆ ਜੀ ਅੰਬਾਂ ਦੇ ਅਤੇ ਜਾਮਣਾਂ ਦੇ ਬੂਟੇ ਲਾਉਣੇ ਹੁਣ।
ਮੈਨੂੰ ਲੱਗਦਾ ਹੈ ਜਿਹੜੀ ਹਵਾ ਇਸ ਵਕਤ ਅਸੀਂ ਮਾਣ ਰਹੇ ਹਾਂ, ਇਹ ਹਵਾ ਨੂੰ ਲੋਕ ਤਰਸਦੇ ਆ, ਇੰਨੀ ਠੰਡੀ ਸ਼ਾਂਤ ਵਧੀਆ ਹਵਾ ਹੈ, ਠੰਡਾ ਮੌਸਮ ਵੀ ਹੈਗਾ।
ਹਾਂਜੀ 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 ਹਾਂਜੀ, ਬਹੁਤ ਵਧੀਆ ਮਾਹੌਲ ਆ ਜੀ ਇੱਥੇ, ਠੰਡਾ ਮਾਹੌਲ ਆ। ਘਰੇ ਭਾਵੇਂ ਏ ਸੀ ਲੱਗੇ ਵੇ ਆ, ਪਰ ਜਿਹੋ ਜਿਹਾ ਇੱਥੇ ਵਾਤਾਵਰਨ ਹੈ ਖੇਤਾਂ ਦੇ ਵਿੱਚ, ਘਰਾਂ 'ਚ ਹੈ ਨਹੀਂ ਜੀ।
ਪਰ ਇੰਨੀ ਜਿੰਨੀ ਹਰਿਆਲੀ ਤੁਹਾਡੇ ਇਸ ਇਲਾਕੇ 'ਚ ਹੈਗੀ ਹੈ, ਹੋਰ ਕਿਸਾਨ ਕੋਈ ਹੈਗੇ ਜਿਹਦੇ ਕੋਲ ਇੰਨੀ ਦਰਖਤ ਹੋਣੇ ਇਸ ਜਗ੍ਹਾ ਤੇ ਲਾਏ ਹੋਏ?
ਨਹੀਂ ਜੀ, ਉਹ ਬਹੁਤ ਘੱਟ ਲਾਉਂਦੇ ਆ। ਵੈਸੇ ਆਪਾਂ ਪ੍ਰੇਰਿਤ ਬਹੁਤ ਕੀਤਾ ਜੀ, ਆਪਦੇ ਕਿਹੜੇ ਮੇਰੇ ਹੈਗੇ ਆ ਉਹ ਮੇਰੇ ਨੇੜੇ ਦੇ ਬੰਦੇ ਮੇਰੇ ਨਾਲ ਵਿਚਰਦੇ ਆ, ਉਹਨਾਂ ਨੂੰ ਮੈਂ ਲਿਆ ਕੇ ਵੀ ਦਿੰਦਾ, ਉਹਨਾਂ ਨੂੰ ਨਾਲ ਵੀ ਲਿਜਾ ਕੇ।
ਹੂੰ ਹੂੰ
ਹੁਣ ਦੋ ਤਿੰਨ ਖੇਤ ਹੋਰ ਆ ਜੀ, ਉਹ ਆਪਣੇ ਕੋਲੇ ਬਹਿੰਦੇ ਉੱਠਦੇ ਆ, ਉਹਨਾਂ ਦਾ ਉਹਨਾਂ ਦੇ ਸਾਰੇ ਲਾਏ ਵੇ ਆ ਜੀ।
ਹੂੰ ਪਰ ਇਹ ਲੱਗਦਾ ਜੀ ਤੁਹਾਨੂੰ ਜਗਦੇਵ ਸਿੰਘ ਜੀ, ਇਹ ਜ਼ਰੂਰਤ ਬਣ ਗਈ ਹੈ ਹਰ ਉਸ ਸ਼ਖਸ ਦੀ ਜਿਹਨੇ ਧਰਤੀ ਤੇ ਰਹਿਣਾ ਹੈ, ਉਹਨੂੰ ਉਹਦਾ ਮੁੱਲ ਮੋੜਨਾ।
ਹਾਂਜੀ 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 ਹਾਂਜੀ
ਨੁਕਸਾਨ ਅਸੀਂ ਕੀਤਾ ਧਰਤੀ ਦਾ ਸਾਰਾ, ਲੱਗਦਾ ਮੁੱਲ ਮੋੜਨਾ, ਇਹ ਹਰਿਆਲੀ ਇਸੇ ਤਰੀਕੇ ਨਾਲ ਵਧਾਉਣੀ ਪਊ ਸਭ ਨੂੰ।
ਹਾਂ, ਵਧਾਉਣੀ ਪਊਗੀ ਜੀ। ਵੇਖੋ ਇੱਥੇ ਟੈਂਪਰੇਚਰ ਕਿੰਨਾ ਹੈ, ਇਸੇ ਕਰਕੇ ਆ ਜੇ ਆਪਣੇ ਦਰੱਖਤਾਂ ਅਣਹੋਂਦ ਹੋਈ ਜਾਂਦੀ ਹੈ।
ਹੂੰ
ਜਿਹੜਾ ਝੋਨਾ ਅਤੇ ਕਣਕ ਫਸਲੀ ਚੱਕਰ ਹੈ ਜੀ, ਇਹਦੇ ਵਿੱਚ ਦਰੱਖਤਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਬਿਲਕੁਲ।
ਇਹ ਕਦੋਂ ਅੱਗ ਲਾਉਂਦੇ ਆ ਉਦੋਂ ਸੜ ਜਾਂਦੇ ਆ, ਜਾਂ ਪਾਣੀ ਕਦੋਂ ਚੌਵੀ ਘੰਟੇ ਖੜ੍ਹਾ ਰਹਿੰਦਾ ਇਹਦੇ ਵਿੱਚ, ਉਹਦੇ ਜਿਹੜੀਆਂ ਜੜ੍ਹਾਂ ਉਹ ਰੂਟਸ ਖਰਾਬ ਹੋ ਜਾਂਦੇ ਆ, ਉਹ ਬੇਕਾਰ ਹੋ ਜਾਂਦੇ, ਫਿਰ ਸੁੱਕ ਜਾਂਦੇ।
ਹੂੰ ਹੂੰ ਅੱਛਾ, ਸਾਰੀ ਇਹ ਜਿਹੜੀ ਸਬਜ਼ੀ ਸੁਬਜੀ ਵੀ ਲਾਈ ਹੈ ਤੁਸੀਂ ਆਪਣੇ ਵਾਸਤੇ, ਸਾਰੀ ਆਰਗੈਨਿਕ ਹੀ ਹੈਗੀ ਇਹ, ਬਿਨਾਂ ਰੇਹਾਂ ਸਪਰੇਹਾਂ ਤੋਂ?
ਹਾਂਜੀ, ਔਰਗੈਨਿਕ ਹੀ ਹੈ ਜੀ। ਹਾਂਜੀ,
ਹੂੰ ਕਿੰਨੀ ਕੁ ਮਨ ਨੂੰ ਸ਼ਾਂਤੀ ਪਹੁੰਚਦੀ ਹੈ ਜਦੋਂ ਕੋਈ ਬੂਟਾ ਲਾਇਆ ਤੁਸੀਂ ਅੱਜ, ਉੱਥੋਂ ਲੋਕ ਵੀ ਫਲ ਲੈ ਕੇ ਜਾਂਦੇ, ਪਿੰਡੋਂ ਵੀ ਆਉਂਦੇ ਹੋਣੇ ਲੋਕ ਮਿਲਣ ਜੁਲਣ ਵਾਲੇ ਵੀ, ਸਾਨੂੰ ਦਿਓ ਜੀ, ਕਿੰਨੀ ਸ਼ਾਂਤੀ ਪਹੁੰਚਦੀ ਹੈ?
ਨਹੀਂ ਬਹੁਤ ਜੀ, ਹਾਂਜੀ, ਬਹੁਤ ਬਹੁਤ ਆਪਦੇ ਮਨ ਨੂੰ ਇੱਕ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਮੈਂ ਅੱਜ ਤੁਸੀਂ ਆਏ ਹੈ, ਮੇਰਾ ਮਨ ਬਹੁਤ ਖੁਸ਼ ਹੈ ਵੀ ਇੱਕ ਆਮ ਜਿਹੇ ਕਿਸਾਨ ਕੋਲੇ ਕੋਈ ਬੰਦਾ ਇੰਟਰਵਿਊ ਕਰਨ ਆਉਂਦਾ।
ਬਿਲਕੁਲ।
ਕੋਈ ਐਡੀ ਤਾਂ ਮੇਰੇ ਕੋਲੇ ਉਹ ਕਲਾ ਹੈ ਨਹੀਂ ਜੀ, ਪਰ ਮੈਨੂੰ ਇੰਨਾ ਜ਼ਰੂਰ ਆ ਪਿਆਰ ਹੈਗਾ ਇਹ ਬੂਟਿਆਂ ਦੇ ਨਾਲ ਕਿ ਮੈਂ ਮੇਰਾ ਗੁਲਾਬ ਲਾਇਆ, ਮੈਨੂੰ ਕਦੋਂ ਇਹ ਹੁਣ ਇਹਦੇ ਫੁੱਲ ਲੱਗੇ ਵਾ ਤੁਸੀਂ ਦੇਖੇ ਆ, ਸਕੂਨ ਆਉਂਦਾ ਮਨ ਨੂੰ।
ਹੂੰ ਬਿਲਕੁਲ। ਕੰਮ ਕੋਈ ਵੀ ਹੈ ਜੀ, ਕੋਈ ਬੰਦਾ ਚੰਗਾ ਕੰਮ ਕਰਦਾ, ਸਾਡਾ ਵੀ ਫਰਜ਼ ਬਣਦਾ ਅਸੀਂ ਉਹਨੂੰ ਦਿਖਾਈਏ, ਲੋਕਾਂ ਤੱਕ ਮੈਸੇਜ ਲੈ ਕੇ ਜਾਈਏ ਵੀ ਤੁਸੀਂ ਵੀ ਕੋਸ਼ਿਸ਼ ਕਰੋ। ਜੇ ਜਗਦੇਵ ਸਿੰਘ ਜੀ ਕਰ ਰਹੇ, ਬੜੇ ਕਿਸਾਨ ਹੋਰ ਹੈਗੇ ਆ, ਸੈਂਕੜੇ ਲੱਖਾਂ ਕਿਸਾਨ ਹੈ ਜਿਹੜੇ ਆਪਣੀ ਮੋਟਰ ਤਾਂ ਘੱਟੋ ਘੱਟ ਕਵਰ ਕਰ ਸਕਦੇ ਆ ਦਰਖਤਾਂ ਦੇ ਨਾਲ।
ਹਾਂਜੀ ਹਾਂਜੀ, ਬਹੁਤ ਕਰ ਸਕਦੇ ਆ ਜੀ। ਇੱਕ ਮੋਟਰ ਦੇ ਉੱਤੇ ਜੇ ਪੰਜ ਚਾਰ ਬੂਟੇ ਵੀ ਜਾਮਣ ਆ, ਅੰਬ ਹੈ ਜਾਂ ਕੋਈ ਹੋਰ ਫਰੂਟ ਵਾਲੇ ਬੂਟੇ ਲੱਗੇ ਹੋਣ, ਉਹਦੇ ਦੋ ਫਾਇਦੇ ਜੀ, ਨਾ ਤਾਂ ਆਪਾਂ ਨੂੰ ਫਰੂਟ ਮਿਲਦਾ, ਨਾ ਸਾਡੇ ਵਾਤਾਵਰਨ ਨੂੰ ਉਹ ਦੋਸਤ।
ਹੂੰ ਵਾਤਾਵਰਨ ਤਾਂ ਅਸੀਂ ਖੁਦ ਹੀ ਮਹਿਸੂਸ ਕਰ ਲਿਆ, ਗਰਮੀ ਬਹੁਤ ਸੀਗੀ, ਪਰ ਅੱਜ ਠੰਡੀ ਹਵਾ ਇੱਥੇ ਦਰਖਤਾਂ ਕੋਲ ਆਏ ਆ, ਬੜੀ ਠੰਡੀ ਹਵਾ ਆ ਰਹੀ ਹੈ।
ਹਾਂਜੀ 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 ਹਾਂਜੀ। ਪੁਰਾਣੇ ਦਰਖਤ ਹੈ ਜਿਵੇਂ ਟਾਹਲੀਆਂ ਟੂਲੀਆਂ, ਮੈਂ ਉਹ ਵੀ ਕੋਸ਼ਿਸ਼ ਕਰ ਰਿਹਾ ਵੀ ਦੋ ਚਾਰ ਉਹ ਵੀ ਖੇਤ ਲੱਗੀਆਂ ਹੋਣ, ਡੇਕਾਂ ਬਰਕੈਨਾਂ ਲਾਈਆਂ, ਕੁਛ ਮੇਰਾ ਬੋਹੜ ਵੀ ਲਾਏ ਵੇ ਆ ਜੀ, ਬੋਹੜ ਦੇ ਦਰਖਤ ਮੇਰੇ।
ਕੀ ਕੀ ਕਹਿਣਾ ਚਾਹੋਗੇ ਹੋਰਨਾਂ ਲੋਕਾਂ, ਕਿਸਾਨਾਂ ਨੂੰ ਕੀ ਕਹਿਣਾ?
ਉਹਨਾਂ ਲੋਕਾਂ ਨੂੰ ਇਹੀ ਆ ਵੀ ਵੱਧ ਤੋਂ ਵੱਧ ਦਰਖਤ ਲਾਉਣ ਜੀ, ਗਰੀਨਰੀ ਜਿੰਨੀ ਹੋਊਗੀ ਉਨੀ ਆਪਣੀ ਹਾਂ ਖੁਸ਼ਹਾਲ ਹੋਊਗੀ।
ਖੁਸ਼ਹਾਲ ਹੋ। ਧੰਨਵਾਦ ਜੀ। ਸੋ ਅਸਾਂ ਜਗਦੇਵ ਸਿੰਘ ਕਿਸਾਨ, ਜਿਹੜੇ ਦਰਖਤਾਂ ਨੂੰ ਪਿਆਰ ਕਰਦੇ ਆ, ਰੁੱਖਾਂ ਨੂੰ ਪਿਆਰ ਕਰਨ ਵਾਲੇ ਕਿਸਾਨ ਦੀ ਤੁਹਾਨੂੰ ਕਹਾਣੀ ਅਸੀਂ ਦਿਖਾਈ ਹੈ। ਬਹੁਤ ਲੰਬਾ ਸਮਾਂ ਹੋ ਗਿਆ ਇਹਨਾਂ ਨੂੰ ਖੇਤੀ ਕਰਦੇ ਨੂੰ, ਉੱਨੀ ਸੌ ਚੁਰਾਸੀ ਦੇ ਖੇਤੀ ਕਰ ਰਹੇ ਨੇ, ਚਾਲੀ ਸਾਲ ਤੋਂ ਵਾਹ ਹੈਗਾ ਇਹਨਾਂ ਦਾ ਕਹਿ ਦਈਏ ਐਗਰੀਕਲਚਰ ਡਿਪਾਰਟਮੈਂਟ ਨਾਲ, ਬਾਗਬਾਨੀ ਵਾਲੇ ਦੇ ਨਾਲ, ਚੰਗੇ ਚੰਗੇ ਮਾਹਰਾਂ ਦੇ ਨਾਲ ਗੱਲਬਾਤ ਕਰਦੇ ਆ, ਜਾਣਕਾਰੀ ਹਾਸਲ ਕਰਦੇ ਆ ਵੀ ਕਿਵੇਂ ਬੂਟਾ ਪਾਲਣਾ ਹੈ, ਕਿਵੇਂ ਵੱਡਾ ਕਰਨਾ, ਕਿਵੇਂ ਸੰਭਾਲ ਕਰਨੀ ਹੈ। ਤਾਂ ਉਮੀਦ ਇਹੀ ਹੈ, ਸਾਡਾ ਇਹ ਜਿਹੜੀ ਖਬਰ ਦਿਖਾਉਣ ਦਾ ਮਕਸਦ ਇਹੀ ਹੈਗਾ ਕਿ ਹਰ ਸ਼ਖਸ ਜਿਹੜਾ ਵੀ ਇਸ ਧਰਤੀ ਤੇ ਰਹਿ ਰਿਹਾ, ਉਹਨਾਂ ਫਰਜ਼ ਬਣਦਾ ਕਿ ਹੁਣ ਕੁਦਰਤ ਨੂੰ ਉਹਦਾ ਮੁੱਲ ਮੋੜਨਾ ਪੈਣਾ। ਉਹ ਮੁੱਲ ਤਾਂ ਹੀ ਮੋੜਾਂਗੇ ਜੇ ਅਸੀਂ ਹਰਿਆਲੀ ਵਧਾਵਾਂਗੇ, ਵੱਧ ਤੋਂ ਵੱਧ ਬੂਟੇ ਲਾਵਾਂਗੇ, ਸੰਭਾਲ ਰੱਖਾਂਗੇ ਉਹਨਾਂ ਦੀ, ਚਾਹੇ ਫਲਾਂ ਦੇ ਹੈਗੇ ਚਾਹੇ ਉੱਦਾਂ ਗਰੀਨਰੀ ਹੈਗੀ ਹੈ, ਤਾਂ ਹੀ ਸਾਡੀ ਆਉਣ ਵਾਲੀ ਨਸਲਾਂ ਜਿਹੜੀਆਂ ਹੈਗੀਆਂ ਉਹ ਸੌਖੀਆਂ ਰਹਿਣਗੀਆਂ। ਉਮੀਦ ਕਰਦੇ ਹਾਂ ਲੋਕ ਵੱਧ ਤੋਂ ਵੱਧ ਇਸ ਵਾਰ ਪਲਾਂਟੇਸ਼ਨ ਕਰਨਗੇ ਤੇ ਪੰਜਾਬ ਦਾ ਨਾਮ ਇੰਡੀਆ ਦੇ ਵਿੱਚ ਸਭ ਤੋਂ, ਵਿਸ਼ਵ ਦੇ ਵਿੱਚ ਕਹਿ ਸਕਦੇ ਹਾਂ ਕਿ ਸਭ ਤੋਂ ਨੰਬਰ ਇੱਕ ਤੇ ਲੈ ਕੇ ਆਉਣਗੇ ਕਿ ਪੰਜਾਬ ਨੇ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਵੱਧ ਗਰੀਨਰੀ ਕਰਕੇ ਦਿਖਾਈ ਹੈ। ਕੈਮਰਾਮੈਨ ਪ੍ਰਿਤਪਾਲ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਬੁਰਜ ਥਰੋੜ, ਬਠਿੰਡਾ।